ਆ ਬਾਬਾ ਜੀ ਨੇ ਬੁਲਾਇਆ ਸੀ ਮੈਨੂੰ ਇੰਗਲੈਂਡ ਉੱਥੇ ਮੈਨੂੰ ਘਰ ਦੇ ਕੇ ਰੋਟੀ ਖਲਵਾਉਣ ਉੱਥੇ ਪ੍ਰਸ਼ਾਦਾ ਛਕਣੇ ਲੱਗੇ ਹੁੰਦੇ ਗੁੰਡੇ ਕਹਿੰਦੇ ਨੇ ਬਾਬਾ ਜੀ ਸਾਡੇ ਬਾਪੂ ਨੂੰ ਸਮਝਾ ਮੈਂ ਤਾਂ ਸਮਝਾਈ ਤਾਂ ਤਨੀ ਆਣਿਆਂ ਨੂੰ ਨਹੀਂ ਕਿ ਨਹੀਂ ਮਾਂ ਕੀ ਗੱਲ ਹੋਗੀ ਖੁੱਲਾ ਦਾੜਾ ਜੀ ਉਹ ਦਾ 70 ਸਾਲ ਦੀ ਉਮਰ ਚਿੱਟੀ ਦਾੜੀ ਕਹਿੰਦੇ ਰੱਜ ਕੇ ਸ਼ਰਾਬ ਪੀਂਦਾ ਹੈ ਰੋਜ਼ ਬਾਬਾ ਜੀ ਵੇ ਦੇਖਦੇ ਸੰਗ ਤੇ ਲੋਕ ਕਹਿੰਦੇ ਫਲਾਣਿਆਂ ਦਾ ਬਾਪ ਹੁੰਦੇ ਚੱਕ ਕੇ ਮੈਂ ਕਿ ਬੇਨਤੀ ਕਰਦੰਨੇ ਬਜ਼ੁਰਗ ਮੈਂ ਉਹਨੂੰ ਕਹੇ ਬਜ਼ੁਰਗਾ ਤੂੰ ਤਾਂ ਨਿਆਣਿਆਂ ਨੂੰ ਹਟਾਉਣਾ ਸਗੋ ਇਸ ਤਰ੍ਹਾਂ ਕਿ ਉਹ ਜਖੁੱਲਾ ਦਾਦਾ ਗੁਰ ਸਿੱਖ ਤੇਰੀ ਦਰਸ਼ਨ ਹੁੰਦੇ ਮੈਂ ਕਿ ਨਾ ਪੀਛੜ ਮੈਨੂੰ ਕਹਿੰਦਾ ਬਾਬਾ ਜੀ ਅੱਜੇ ਛੱਡ ਦਿੰਨਾ ਮੇਰੇ ਇੱਕ ਗੱਲ ਦਾ ਜਵਾਬ ਦੇ ਮੈਂ ਸੱਚੇ ਪਾਸ਼ਾ ਦੀ ਜੂਰੀ ਚ ਥੋੜਾ ਜਿਹਾ ਸਮਝ ਲੋ ਮਾਨ ਚ ਆ ਗਿਆ ਮੈਂ ਕਿਹ ਕੋਈ ਬਾਣੀ ਦਾ ਪੁੱਛ ਲੂ ਦਸ਼ਮ ਕਰਿਆ ਸਦਾ ਭਾਈ ਗੁਰਦਾਸ ਛੀਦਾ ਬਦਾਰ ਦਾ ਪੁੱਛ ਲੂ ਮੈਨੂੰ ਨਹੀਂ ਸੀ ਪਤਾ ਇਹ ਬਾਬੇ ਨੇ ਜਿਹੜਾ ਗ੍ਰੰਥ ਪੜ੍ਹਿਆ ਤੇ ਦੇਖੀ ਮੈਨੂੰ ਕੀ ਬਰਦਾਸ਼ੀ ਤੇ ਦੀ ਸਟੱਡੀ ਕਿੱਥੇ ਤੱਕ ਹੈ ਮੈਂ ਕਹਿ ਬੈਠਿਆ ਪੁੱਛ ਲਾ ਦੇਖੋ ਸਵਾਲ ਕੀ ਪੁੱਛਿਆ ਲਾਣਾ ਬਾਣਾ ਖਾਸ ਇਕੱਠੇ ਹੋਏ ਹੋਏ ਜਿੱਥੇ ਜਾਈਦਾ ਹੋਏ ਜਣੇ ਕਹਿੰਦਾ ਬਾਬਾ ਜੀ ਅੱਜ ਤੇ ਨਹੀਂ ਪਿੰਦਾ ਮੈਨੂੰ ਦਸੋਏ ਪੀਨੂ ਬੜੀਆਂ ਕਨਾਉਣ ਨੂੰ ਬੜੀਆਂ ਤੁਹਾਪ ਕੀ ਕੱਲ ਸੱਚੀ ਹੈ ਕਹਦਾ ਕੱਪੜੇ ਧੋਏ ਕਰਾਇ ਦੇਦਾ ਬਣੀਓ ਪੀਨੂ ਮੈਂ ਕੀ ਜਵਾਬ ਦਵਾਂ ਮੈਂ ਕਹਿੰਦੇ ਕਹਿ ਸਕਦੇ ਵੀ ਪੀਨੂ ਨਹੀਂ ਬਣੀ ਨਾ ਇਹ ਟ੍ਰਿਕ ਨਾ ਇਹ ਤਾਂ ਨਹੀਂ ਪੈਟੇ ਨਾ ਇੱਥੇ ਤਾਂ ਸੰਗਤ ਹੈ ਮਹਾਂਪੁਰਸ਼ਾਂ ਦੀ ਤੁਸੀਂ ਘਰੋਂ ਸੀ ਹੀ ਲੈਣ ਜਾਂਦੇ ਹੋ ਜਿਹੜੀ ਕਹਾਣੀ ਜਿਹੜੀ ਤੇ ਹਿੰਦੀ ਬੋਤਲ ਜਾਇਓ ਜੂਸ ਦੀ ਬੋਤਲ ਲੈ ਆਇਓ ਕਹਿੰਨੇ ਨੇ ਇਹਨੂੰ ਕਹਿਣਾ ਹੀ ਨਹੀਂ ਕਹਿੰਦਾ ਬਸ ਬੋਤਲ ਲੈ ਆਇਓ ਐਨਾ ਫੇਮਸ ਨਾ ਹੋ ਗਿਆ ਨਾਂ ਲੈਣਾ ਹੀ ਨਹੀਂ ਪੈਂਦਾ ਬੋਤਲ ਲੈ ਆਈ ਵੇਖੇ ਠੇਕੇ ਜਿੱਲੀ ਪੰਜਾਬ ਚ ਕਿਸੇ ਗੁਰਦੁਆਰੇ ਦਾ ਕਿਸੇ ਸਕੂਲ ਦਾ ਐਨੇ ਮੋਟੇ ਅੱਖਰਾਂ ਚ ਬੋਰਡ ਨਹੀਂ ਲਿਖਿਆ ਹੁੰਦਾ ਜਿੰਨਾ ਲਿਖਿਆ ਹੁੰਦਾ ਸ਼ਰਾਬ ਦਾ ਠੇਕਾ લાલ શ્યાહી ਨਾਲ ਉਹ મોٹے અક્ષરਾਂ ਚ તા લખ દે કોઈ ਥੋੜੀ ਨિਗਾਲા ਵੀ દર્શના ਤੋਂ ਬਿਨਾਂ ਇੱਕ ਬੜੀ ਜ਼ਰੂਰੀ ચીજ ਜੇ ਗੁਰਸਿੱਖ ਪਿਆਰੇਓ ਲੇਖੋ ਆਓ ਆਪਣੇ ਬਚਨਾ ਤੇ ਬਚ ਉਹ ਤਾਂ મહાપુરુષਾਂ ਦੀ ਸੰਗਤੇ ਇਹਨਾਂ ਚੀਜ਼ਾਂ ਤੋਂ بچਾਉਂਦੀ ਹੈ ਗੁਰਸਿੱਖ